ਹੈਲੋ ਫਰੈਂਡਸ, ਹੋਰ ਕਿਵੇਂ ਹੋ ਸਾਰੇ? ਠੀਕ ਠਾਕ? ਉਮੀਦ ਕਰਦੀ ਕਿ ਠੀਕ ਹੀ ਹੋਵੋਗੇ। ਮੈਂ ਤੁਹਾਨੂੰ ਅੱਜ ਘਰੇ ਮਸਾਲੇ ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ ਤੇ ਤੁਸੀਂ ਘਰੇ ਵੀ ਲਿਆ ਕੇ, ਮਤਲਬ ਜਿਹੜਾ ਸਮਾਨ ਵਗੈਰਾ ਮਿਕਸ ਵੀ ਮਿਲ ਜਾਂਦਾ, ਇਕੱਲਾ ਇਕੱਲਾ ਲਿਆ ਕੇ ਮਿਕਸ ਕਰ ਸਕਦੇ ਹੋ ਤੇ ਘਰੇ ਹੀ ਤੁਸੀਂ ਮਸਾਲਾ ਬਹੁਤ ਢੰਗ ਨਾਲ ਵਧੀਆ ਮਤਲਬ ਤਿਆਰ ਕਰ ਸਕਦੇ ਹੋ। ਤੇ ਇਹਦੇ ਵਿੱਚ ਜਿਵੇਂ ਧਨੀਆ, ਜਿਹੜਾ ਧਨੀਆ ਪਾਊਡਰ ਹੁੰਦਾ, ਧਨੀਆ ਜਿਵੇਂ ਲਿਫਾਫਾ ਪਿਆ ਮੇਰੇ ਪੈਕਟ ਸਾਈਡ ਤੇ ਹਨਾ, ਤੇ ਉਹ ਇਕੱਲਾ ਲਿਆ ਕੇ ਸੁਕਾ ਕੇ ਮਾੜਾ ਜਿਹਾ ਰੋਸਟ ਕਰਕੇ ਉਹ ਵੀ ਪੀਹ ਕੇ ਰੱਖ, ਮਤਲਬ ਕੀਤਾ ਮੈਂ ਪੀਹ ਪਿਆ, ਤੁਸੀਂ ਵੀ ਪੀਹ ਸਕਦੇ ਹੋ ਹਨਾ। ਤੇ ਇਹਦੇ ਵਿੱਚ ਜਿਵੇਂ ਮੋਟੀ ਇਲਾਇਚੀ ਹੈ, ਛੋਟੀ ਇਲਾਇਚੀ ਹੈ, ਦਾਲਚੀਨੀ ਹੈ, ਲੌਂਗ ਹੈ, ਧਨੀਆ, ਕਾਲੀ ਮਿਰਚ, ਮਤਲਬ ਸਾਰਾ ਜੋ ਵੀ ਮਤਲਬ ਮੈਂ ਡਿਸਕ੍ਰਿਪਸ਼ਨ ਵਿੱਚ ਇਹਦਾ ਲਿਖ ਦਿੱਤਾ ਵੀ ਜਿਹੜੀ ਜਿਹੜੀ ਆਪਾਂ ਚੀਜ਼ਾਂ ਚਾਹੀਦੀਆਂ ਤੇ ਆਪਾਂ ਲਿਆ ਕੇ, ਤੇ ਇਹਦੇ ਵਿੱਚ ਜੇ ਧਨੀਆ ਹੋਰ ਵੀ ਵਿੱਚ ਐਡ ਕਰਨਾ ਤਾਂ ਆਪਾਂ ਹੋਰ ਵੀ ਪੈਕਟ ਦੇ ਐਡ ਕਰ ਸਕਦੇ ਹਾਂ। ਇਹਦੇ ਵਿੱਚ ਸਾਰੀਆਂ ਚੀਜ਼ਾਂ ਇਹ 'ਚ ਐਡ ਕਰ ਲੈਣੀਆਂ ਨੇ ਆਪਾਂ ਤੇ ਐਡ ਕਰਕੇ ਫਿਰ ਇਹਨਾਂ ਨੂੰ ਸਾਰਿਆਂ ਨੂੰ ਰਲਾ ਕੇ ਆਪਾਂ ਤੇ ਫਿਰ ਆਪਾਂ ਥੋੜ੍ਹਾ ਥੋੜ੍ਹਾ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਤੇ ਮੇਰੇ ਕੋਲ ਇਲਾਇਚੀਆਂ ਪਈਆਂ ਸੀ, ਮੇਰਾ ਇਲਾਇਚੀ ਪਾਊਡਰ ਵੀ ਮੈਂ ਬਣਾਉਣਾ ਸੀਗਾ, ਖਤਮ ਹੋਇਆ ਹੋਇਆ ਸੀ। ਆਪਾਂ ਕਿਸੇ ਵੀ ਚੀਜ਼, ਮਿੱਠੀ ਚੀਜ਼ 'ਚ ਜਾਂ ਸਵੀਟ ਡਿਸ਼ ਬਣਾਉਂਦੇ ਆਪਾਂ, ਉਹਦੇ 'ਚ ਮਿਲਾ ਸਕਦੇ ਹਾਂ, ਪਾ ਸਕਦੇ ਹਾਂ। ਤੇ ਜਿਵੇਂ ਚਾਹ ਵਗੈਰਾ 'ਚ ਵੀ ਪਾਉਣੇ ਹੁੰਦੇ ਤਾਂ ਫਿਰ ਮੈਂ ਉਹ ਇਕੱਠੇ ਹੀ ਆਪਾਂ ਲਿਆ ਕੇ ਕਈ ਵਾਰ ਗ੍ਰਾਈਂਡ ਕਰਕੇ ਪਾਊਡਰ ਲਿਆਉਂਦੇ ਹੁੰਦੇ ਕਈ ਵਾਰ, ਤੇ ਘਰੇ ਆਪਦੇ ਗ੍ਰਾਈਂਡ ਕਰ ਲੈਂਦੇ ਹੁੰਦੇ ਆ। ਤੇ ਇਹਨੂੰ ਮਤਲਬ ਥੋੜ੍ਹਾ ਜਿਹਾ ਪਾ ਕੇ, ਤੇ ਪਹਿਲਾਂ ਮੈਂ ਸੋਚਿਆ ਕਿ ਮਸਾਲੇ ਤੋਂ ਪਹਿਲਾਂ ਮੈਂ ਇਹਨੂੰ ਗ੍ਰਾਈਂਡ ਕਰਕੇ ਪਹਿਲਾਂ ਇਲਾਇਚੀਆਂ ਪਾ ਲਵਾਂ, ਕਿਉਂਕਿ ਬਾਅਦ ਵਿੱਚ ਜੇ ਪਹਿਲਾਂ ਮਸਾਲਾ ਪਾ ਲੈਂਦੇ ਤਾਂ ਫਿਰ ਉਹ ਟੇਸਟ ਜਿਹਾ ਵਿੱਚ ਆਉਣਾ ਰਹਿਣਾ ਸੀਗਾ ਇਲਾਇਚੀਆਂ ਦੇ ਵਿੱਚ ਸਾਰਾ, ਤੇ ਫਿਰ ਉਹ ਟੇਸਟ ਵਧੀਆ ਨਹੀਂ ਲੱਗਣਾ ਸੀਗਾ। ਤੇ ਹੁਣ ਮੈਂ ਕਿਹਾ ਸਭ ਤੋਂ ਪਹਿਲਾਂ ਮੈਂ ਇਲਾਇਚੀਆਂ ਮਤਲਬ ਗ੍ਰਾਈਂਡ ਕਰ ਲਵਾਂ। ਤੇ ਇਲਾਇਚੀ ਵੀ ਆ ਵੀ ਜੇ ਤੁਸੀਂ ਮੋਟੀਆਂ ਰੱਖਣੀਆਂ ਤਾਂ ਥੋੜ੍ਹਾ ਜਿਹਾ ਦਰਦਰਾ ਜਿਹਾ ਉਹ ਵੀ ਰੱਖ ਸਕਦੇ ਹੋ, ਜੇ ਬਰੀਕ ਮਤਲਬ ਤੁਸੀਂ ਲਾਈਕ ਕਰਦੇ ਹੋ ਤੇ ਬਰੀਕ ਵੀ ਪੀਹ ਸਕਦੇ ਹੋ। ਇੱਦਾਂ ਆਪਦਾ ਪਾਊਡਰ ਬਣਾ ਕੇ ਘਰੇ ਆਰਾਮ ਨਾਲ ਕਿਸੇ ਡੱਬੀ 'ਚ ਪਾ ਕੇ ਰੱਖ ਸਕਦੇ ਹੋ ਤੁਸੀਂ ਬੰਦ ਕਰਕੇ, ਤੇ ਜਿੰਨੀ ਦੇਰ ਤੱਕ ਮਰਜ਼ੀ ਆਪਾਂ ਯੂਜ਼ ਕਰ ਸਕਦੇ ਹਾਂ ਇਹਨੂੰ ਆਪਾਂ। ਇੱਦਾਂ ਹੀ ਆਪਾਂ ਜਿਵੇਂ ਧਨੀਆ ਪਾਊਡਰ ਹੋ ਗਿਆ, ਇਕੱਲਾ ਧਨੀਆ ਆਪਾਂ ਉਹ ਵੀ ਆਪਾਂ ਪੀਹ ਕੇ ਘਰੇ ਪਲੇਟ 'ਚ ਪਾ ਕੇ ਚੈੱਕ ਕਰਕੇ ਵੀ ਸਾਰਾ ਠੀਕ ਠਾਕ ਆ, ਵਿੱਚ ਕੋਈ ਉੱਦਾਂ ਦੀ ਚੀਜ਼ ਨਾ ਹੋਵੇ ਹਨਾ। ਤੇ ਰੋੜੀ ਰਾੜੀ ਹੁੰਦੀ ਹੈ ਕਈ ਵਾਰ, ਜ਼ਰੂਰ ਚੈੱਕ ਕਰ ਲਿਆ ਕਰੋ ਸਾਰੀਆਂ ਚੀਜ਼ਾਂ। ਵੈਸੇ ਤਾਂ ਚਲੋ ਪੈਕਿੰਗ ਵਧੀਆ ਕੀਤੀਆਂ ਹੁੰਦੀਆਂ, ਪਰ ਫਿਰ ਵੀ ਪਤਾ ਨਹੀਂ ਹੁੰਦਾ ਕਈ ਵਾਰ ਕੋਈ ਚੀਜ਼ ਵਿੱਚ ਹੁੰਦੀ ਹੈ। ਜ਼ਰੂਰ ਇੱਕ ਵਾਰੀ ਨਿਗਾਹ ਜ਼ਰੂਰ ਮਾਰ ਲਿਆ ਕਰੋ, ਮਤਲਬ ਜਿਵੇਂ ਕੋਈ ਵੀ ਚੀਜ਼ ਆਪਾਂ ਘਰੇ ਪੀਹਣੀ ਹੈ ਹਨਾ, ਗ੍ਰਾਈਂਡ ਕਰਨੀ ਹੈ। ਤੇ ਹੁਣ ਮੈਂ ਉਹਦੇ 'ਚ ਆ ਜਿਹੜਾ ਲਿਆਂਦਾ ਸੀ ਸਾਰਾ ਮਸਾਲਾ ਮਟੀਰੀਅਲ, ਇਹ ਪਾ ਕੇ ਇਹਦੇ 'ਚ ਡੱਬੀ 'ਚ ਥੋੜ੍ਹਾ ਥੋੜ੍ਹਾ ਕਰਕੇ ਤੇ ਇਹ ਆਪਾਂ ਗ੍ਰਾਈਂਡ ਕਰਾਂਗੇ। ਕਈ ਵਾਰ ਕੋਈ ਚੀਜ਼ ਹਾਰਡ ਹੁੰਦੀ ਹੈ ਤਾਂ ਥੋੜ੍ਹੀ ਜਿਹੀ, ਤੇ ਮਸਾਲਾ ਹਮੇਸ਼ਾ ਹੀ ਮੈਂ ਥੋੜ੍ਹਾ ਦਰਦਰਾ ਜਿਹਾ ਰੱਖਦੀ ਹਾਂ ਕਿ ਜਦੋਂ ਦਾਲ ਸਬਜ਼ੀ 'ਚ ਪਾਉਂਦੇ ਹਾਂ ਤੇ ਬਹੁਤ ਹੀ ਵਧੀਆ ਟੇਸਟ ਆਉਂਦਾ ਵਾ। ਤੇ ਤੁਸੀਂ ਆਪਦੇ ਹਿਸਾਬ ਨਾਲ ਉਵੇਂ, ਜਿਵੇਂ ਤੁਹਾਨੂੰ ਪਹਿਲਾਂ ਹੀ ਕਿਹਾ, ਜੇ ਤੁਹਾਨੂੰ ਬਾਹਲਾ ਬਰੀਕ ਪਸੰਦ ਆ ਤਾਂ ਤੁਸੀਂ ਬਰੀਕ ਪਾ ਸਕਦੇ ਹੋ, ਤੇ ਜੇ ਥੋੜ੍ਹਾ ਜਿਹਾ ਦਰਦਰਾ ਜਿਹਾ ਰੱਖਣਾ ਤੇ ਉਸ ਹਿਸਾਬ ਨਾਲ ਪੀਓਗੇ। ਥੋੜ੍ਹੇ ਥੋੜ੍ਹੇ ਪਾ ਕੇ ਹੀ ਪੀਹਣਾ ਚਾਹੀਦਾ, ਕਿਉਂਕਿ ਜ਼ਿਆਦਾ ਵੀ ਭਰੇ ਉੱਪਰ ਤੱਕ ਤੇ ਵਧੀਆ ਪੀਆ ਨਹੀਂ ਜਾਂਦਾ ਹੁੰਦਾ। ਦੋ ਤਿੰਨ ਵਾਰੀ ਮਤਲਬ ਆਪਾਂ ਥੋੜ੍ਹਾ ਥੋੜ੍ਹਾ ਪਾ ਕੇ ਤੇ ਡੱਬੀ 'ਚ ਆਪਾਂ ਇਹਨੂੰ ਕਰ, ਤੇ ਇਸੇ ਵੱਡੇ ਕੰਟੇਨਰ 'ਚ, ਯਾਨੀ ਕਿ ਜਿਹੜੇ ਟਾਈਟ ਜਿਹਾ ਹੁੰਦਾ ਉੱਤੋਂ ਢੱਕਣ, ਉਹਦੇ 'ਚ ਪਾ ਕੇ ਕੱਚ ਦੀ ਜਾਂ ਪਲਾਸਟਿਕ ਦੀ ਕਿਸੇ ਵੀ ਚੀਜ਼ 'ਚ ਤੁਸੀਂ ਰੱਖ ਸਕਦੇ ਹੋ ਇਹਨੂੰ। ਤੇ ਇਹ ਜਿੰਨੀ ਦੇਰ ਤੱਕ ਮਰਜ਼ੀ ਇਹ ਮਤਲਬ ਖਰਾਬ ਨਹੀਂ ਹੁੰਦਾਗਾ। ਤੇ ਘਰੇ ਬਣਾਏ ਦਾ ਟੇਸਟੀ, ਮਤਲਬ ਜਿਹੜੀ ਚੀਜ਼ ਤੁਸੀਂ ਵੱਧ ਘੱਟ ਯੂਜ਼ ਕਰਨੀ, ਵੱਧ ਘੱਟ ਵਿੱਚ ਪਾਉਣੀ ਹੈ ਤੇ ਤੁਹਾਨੂੰ ਵਧੀਆ ਲੱਗਦੀ ਹੈ, ਕੋਈ ਇਲਾਇਚੀਆਂ ਹੋ ਗਈਆਂ, ਲੌਂਗ ਹੋ ਗਏ, ਦਾਲਚੀਨੀ ਵਗੈਰਾ ਜਾਂ ਸਾਰਾ ਕੁਝ ਜਿੰਨਾ ਵੀ ਵਿੱਚ ਮੈਂ ਪਾਇਆ, ਕਾਲੀਆਂ ਮਿਰਚਾਂ, ਤੇ ਉਹਦੀ ਕੁਆਂਟੀਟੀ ਵੱਧ ਵਿੱਚ ਲਿਆ ਕੇ ਐਡ ਕਰ ਸਕਦੇ ਹੋ, ਹੋਰ ਵਿੱਚ ਪਾ ਲਿਆ ਕਰੋ। ਤੇ ਮਸਾਲਾ ਘਰੇ ਤਿਆਰ, ਇਹਦਾ ਅਲੱਗ ਹੀ ਟੇਸਟ ਹੁੰਦਾ ਵਾ। ਜਦੋਂ ਹੁਣ ਪੈਕਟ ਵਾਲੇ ਲਿਆਉਂਦੇ ਆ, ਉਹ ਹੋਰ ਗੱਲ ਹੁੰਦੀ ਆ, ਇਹਦੇ 'ਚ ਹੁਣ ਆਪਣੇ ਸਾਹਮਣੇ ਲਿਆਂਦੀਆਂ ਹੋਈਆਂ ਆਪਣੀਆਂ ਸਾਰੀਆਂ ਚੀਜ਼ਾਂ ਹੁੰਦੀਆਂ। ਤੇ ਇਹ ਮਸਾਲਾ ਤਾਂ ਸਬਜ਼ੀ ਵਿੱਚ ਹੀ ਯੂਜ਼ ਹੁੰਦਾ ਜਾਂ ਹੋਰ ਥੋੜਾ ਬਹੁਤਾ ਜੇ ਕੋਈ ਚੀਜ਼ ਬਣਾਉਣੀ ਤਾਂ ਤਾਂ ਹੀ ਹੈ। ਤੇ ਇਹ ਥੋੜਾ ਜਿਹਾ ਲਿਆ ਕੇ ਅੱਧਾ ਕਿਲੋ ਕਿਲੋ ਬਣਾ ਲਓ ਤੇ ਕਿੰਨੀ ਦੇਰ ਤੱਕ ਇਹ ਚੱਲਦਾ ਰਹਿੰਦਾ ਵਾ, ਨਾ ਹੀ ਤਾਂ ਇਹ ਖਰਾਬ ਹੋਣਾ ਵਾ ਤੇ ਨਾ ਹੀ ਬਸ ਇਹ ਡੱਬੇ 'ਚ ਬੰਦ ਕਰਕੇ ਰੱਖ ਲਓ ਤੁਸੀਂ। ਤੇ ਇਦਾਂ ਹੀ ਜਿਹੜਾ ਧਨੀਆ ਪਾਊਡਰ ਆ, ਉਹ ਵੀ ਮੈਂ ਇਦਾਂ ਹੀ ਗ੍ਰਾਈਂਡ ਕੀਤਾ ਵਾ ਘਰੇ, ਤੇ ਚੰਗੀ ਤਰ੍ਹਾਂ ਇਹਨੂੰ ਪੀਹ ਕੇ ਤੇ ਮੈਂ ਰੱਖ ਲਿਆ, ਉਹਦੇ 'ਚ ਪਾ ਲਿਆ ਡੱਬੇ ਵਿੱਚ ਤਿੰਨੇ ਚੀਜ਼ਾਂ। ਪਹਿਲਾਂ ਇਲਾਇਚੀਆਂ ਸੀਗੀਆਂ ਤੇ ਹੁਣ ਇਹਨੂੰ ਪਾਰ ਪਾਰ ਮਤਲਬ ਪਾ ਕੇ ਤੇ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਕਰਕੇ ਤੇ ਪੂਰਾ ਇਹ ਗ੍ਰਾਈਂਡ ਕਰ ਲਿਆ ਮੈਂ। ਤੇ ਤੁਸੀਂ ਵੀ ਇਦਾਂ ਹੀ ਜ਼ਰੂਰ ਟਰਾਈ ਕਰਿਆ ਕਰੋ, ਕਈ ਵਾਰ ਘਰੇ ਹੀ ਵਧੀਆ ਚੀਜ਼ਾਂ ਬਣ ਜਾਂਦੀਆਂ, ਆਪਾਂ ਥੋੜੀ ਮਿਹਨਤ ਕਰਨੀ ਪੈਂਦੀ ਆ ਆਪਾਂ ਨੂੰ। ਤੇ ਮੈਂ ਇਦਾਂ ਹੀ ਆਪਦਾ ਤਿੰਨੇ ਚੀਜ਼ਾਂ, ਮਤਲਬ ਧਨੀਆ ਹੋ ਗਿਆ, ਇਲਾਇਚੀਆਂ ਹੋ ਗਈਆਂ ਤੇ ਮਸਾਲਾ ਤਿਆਰ ਕਰ ਲਿਆ ਵਾ। ਤੇ ਤੁਸੀਂ ਵੀ ਜ਼ਰੂਰ ਇਦਾਂ ਟਰਾਈ ਕਰਿਓ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਪਲੀਜ਼ ਜ਼ਰੂਰ ਕਰਿਓ। ਜੇ ਫਸਟ ਟਾਈਮ ਤੁਸੀਂ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਇਦਾਂ ਹੀ ਮਤਲਬ ਹੋਰ ਵੀ ਮੇਰੇ ਵੀਡੀਓ ਪਾਈਆਂ ਹੋਈਆਂ, ਤੁਸੀਂ ਮਤਲਬ ਚੈੱਕ ਕਰੋ, ਦੇਖੋ ਕਿੱਦਾਂ ਲੱਗੀਆਂ ਤੇ ਕਮੈਂਟਸ ਵਿੱਚ ਵੀ ਦੱਸੋ ਤੁਸੀਂ ਤੇ ਵੀ ਤੁਹਾਨੂੰ ਕਿਵੇਂ ਦਾ ਅੱਗੋਂ ਮਤਲਬ ਕਿਵੇਂ ਲੱਗਿਆ। ਤਾਂ ਫਿਰ ਪਤਾ ਹੋਣਾ ਚਾਹੀਦਾ ਵੀ ਹਨਾ ਕਿਵੇਂ ਬਣੀ ਹੈ ਜਾਂ ਕਿੱਦਾਂ, ਜਿਹੜੀ ਮਤਲਬ ਪਤਾ ਹੁੰਦਾ ਆਪਾਂ ਚੀਜ਼ ਹਰ ਸ਼ੇਅਰ ਕਰਦੇ ਆ, ਤੁਹਾਨੂੰ ਦੱਸਦੇ ਆ। ਤੇ ਕਈ ਵਾਰ ਤਾਂ ਸਾਰਿਆਂ ਨੂੰ ਪਤਾ ਹੀ ਹੁੰਦਾ, ਕਈ ਵਾਰ ਨਹੀਂ ਪਤਾ ਹੁੰਦਾ ਗਾ ਤੇ ਇਹ ਚੀਜ਼ਾਂ ਦਾ, ਤੇ ਉਹ ਸਮਝ ਨੂੰ ਨਹੀਂ ਪਤਾ ਤਾਂ ਉਹ ਪਲੀਜ਼ ਇਦਾਂ ਜ਼ਰੂਰ ਆਪਦਾ ਪਾਊਡਰ ਘਰੇ ਬਣਾਓ ਲਿਆ ਕੇ, ਇਹ ਮਸਾਲੇ ਤਿਆਰ ਕਰੋ ਵਧੀਆ। ਤੇ ਜਿਹਨੂੰ ਪਤਾ ਫਿਰ ਉਹ ਤਾਂ ਪਤਾ ਹੀ ਹੈ ਹਨਾ। ਤੇ okay, bye, thank you, bye bye.